ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਸੰਤਪੁਰਾ ਮੋੜ ਜੀ, ਸੰਤਪੁਰਾ ਮੋੜ ਨੇੜੇ ਪੱਖੋ ਕੈਂਚੀਆਂ ਤੇ ਬਰਨਾਲੇ ਜ਼ਿਲ੍ਹੇ ਦੇ ਪਿੰਡ ਹੈ ਜੀ।
ਸੰਤਪੁਰਾ ਮੋੜ। ਹਾਂਜੀ, ਬਰਨਾਲੇ ਜ਼ਿਲ੍ਹੇ ਦਾ।
ਤਿੰਨ ਨਗ ਤੁਹਾਨੂੰ ਦਿਖਾਵਾਂਗੇ, ਇੱਕ ਤੁਹਾਨੂੰ ਪੰਜਾਬ ਵਾਲੀ ਜਰਸੀ ਦਿਖਾ ਦਿਆਂਗੇ, ਇੱਕ ਐਚਐਫ ਦਿਖਾ ਦਿਆਂਗੇ, ਇੱਕ ਤੁਹਾਨੂੰ ਮੇਨ ਮੇਨ ਦਿਖਾ ਦਿਆਂਗੇ ਮੀਣੀ ਝੋਟੀ। ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਜੀ, ਇੱਥੇ ਆ ਜਾਓ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂ, ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
94648 ਜੀ, 71173 ਜੀ।
ਪਿੰਡ ਆਪਣਾ ਜੀ?
ਪਿੰਡ ਸੰਤਪੁਰਾ ਮੋੜ ਜੀ, ਨੇੜੇ ਪੱਖੋ ਕੈਂਚੀਆਂ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਜ਼ਿਲ੍ਹਾ, ਤਹਿਸੀਲ ਤਪਾ। ਇਹ ਜਿਹੜਾ ਪੱਖੋ ਕੈਂਚੀਆਂ ਤੋਂ ਤਪੇ ਨੂੰ ਰੋਡ ਜਾਂਦਾ, ਉਹ ਤੇ ਆਪਣਾ ਆ ਗਿਆ ਸਮਝ ਲਓ ਹਨਾ, ਖੇਤਾਂ 'ਚ ਘਰ ਆ ਗਿਆ ਆਪਣਾ।
ਹਾਂਜੀ ਹਾਂਜੀ, ਤੇ ਪੱਖੋ ਕੈਂਚੀਆਂ ਤੋਂ 5 ਕਿਲੋਮੀਟਰ ਤੇ ਹੈ ਜੀ। ਖੇਤਾਂ 'ਚ ਘਰ ਹੈ ਜੀ।
ਓਕੇ, ਵਪਾਰ ਦਾ ਹੀ ਕੰਮ ਆ ਬਾਈ ਆਪਣਾ।
ਹਾਂ, ਵਪਾਰ ਦਾ ਕੰਮ ਹੈ ਜੀ।
ਓਕੇ, ਤੇ ਵਾਜਬ ਰੇਟ ਦੇ ਵਿੱਚ ਪਸ਼ੂ ਇੱਕ ਦੋ ਮਿਲਦੇ ਰਹਿੰਦੇ ਹਰ ਵਕਤ।
ਹਾਂਜੀ ਹਾਂ, ਹਰ ਵਕਤ ਜੀ ਪੰਜ ਚਾਰ ਪਸ਼ੂ ਹੁੰਦੇ ਜੀ ਆਪਣੇ ਕੋਲ।
ਅੱਜ ਫਿਰ ਦੋ ਵਹਿੜਾਂ ਤੇ ਇੱਕ ਝੋਟੀ ਹੈ।
ਹਾਂਜੀ
ਓਕੇ, ਤੇ ਆ ਜਾ ਵੀਰੇ, ਜਿਹੜੀ ਆਪਾਂ ਪਹਿਲੇ ਨੰਬਰ ਤੇ ਪੰਜਾਬ ਵਾਲੀ ਜਰਸੀ ਦੇਖੀ ਜਾਂਦੇ ਆ, ਕਿਹੜਾ ਸੂਆ ਵੀਰੇ?
ਹਾਂਜੀ, ਇਹ ਦੂਜਾ ਸੂਆ ਸੂੰਦੀ ਹੈ ਜੀ ਹੁਣ।
ਦੂਜਾ ਸੂਆ ਸੂੰਦੀ ਆ। ਤੇ ਕਿੰਨੇ ਕੁ ਦਿਨ ਬਾਕੀ ਆ ਬਾਈ?
ਹਾਂਜੀ, ਇਹ ਲੈ ਜੂ ਜੀ, ਹਲੇ ਹਫ਼ਤਾ ਕੁ ਕੱਢ ਜੂ ਜੀ।
ਹਫਤਾ ਲਿਆਓ ਇਹਨੂੰ ਬਾਹਰ ਨੂੰ, ਤੋਰਾ ਕਰਾ ਕੇ ਚੈੱਕ।
ਹਾਂਜੀ,
ਚੰਗੀ ਹੈ ਜੀ।
ਤਲੇਰੇ ਕਰਨ
ਆਹ ਦੇਖੋ ਜੀ, ਤੋਰਾ ਤਾਰਾ ਤੁਹਾਨੂੰ ਕਰਾਵਾਂ ਚੈੱਕ, ਚੰਗੀ ਹੈ ਜੀ। ਬਾਕੀ ਦੀ ਗੱਲ ਫਿਰ ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਕੱਢਿਆ ਹੋ ਬਾਈ?
ਬਾਈ ਆਪਾਂ ਲਿਆਂਦੀ ਆ, ਆਪਾਂ ਨੂੰ ਤਾਂ ਨਾ ਅਗਲੇ ਨੇ ਕਿਹਾ ਜੀ ਮੈਂ ਅਸੀਂ 16 ਕਿਲੋ ਦੁੱਧ ਚੋਇਆ।
ਐਤਕੀ ਫਿਰ ਕਿੰਨਾ ਕਹਿ ਕੇ ਦੇ ਦਿਆਂਗੇ?
ਐਤਕੀ ਦੇਖੋ ਜੀ, ਆਪਾਂ ਤਾਂ 15 16 ਹੀ ਕਹਿ ਕੇ ਦੇਵਾਂਗੇ ਜੀ ਆਪਾਂ ਨੂੰ।
ਸੇਵਾ ਦਾ ਹਨਾ ਗਾਂ।
ਹਾਂਜੀ,
ਓਕੇ ਜੀ, ਆਹ ਦੇਖੋ ਥਣ ਲੇਵੇ ਦੀ ਪੂਰੀ ਸਾਫ ਆ। ਜੇ ਆਪਾਂ ਗੱਲ ਕਰ ਲਈਏ ਵਧੀਆ ਵਜਨ ਵਾਲੀ ਆ ਗਈ। ਮੋੜ ਲਿਓ ਵੀਰੇ, ਚੰਗੀ ਹੈ ਜੀ। ਫੇਸ ਕਰੋ ਚੈੱਕ, ਇੱਕ ਨੰਬਰ ਆ। ਬਾਕੀ ਜਿਹੜੀ ਕੁਆਲਿਟੀ ਹੈ ਜਰਸੀ ਵਾਲੀ ਇਹ ਚ ਪੂਰੀ ਹੈਗੀ। ਥਣ ਲੇਵੇ ਦੀ ਪੂਰੀ ਸਾਫ। ਕਿੰਨੇ ਕੁ ਦਿਨ ਕੱਟ ਜੂ ਬਾਈ?
ਇੱਕ ਹਫ਼ਤਾ ਕੱਢ ਜੂ ਜੀ।
ਹਫਤਾ।
ਹਾਂਜੀ
ਤੇ ਥਣ ਲੇਵੇ ਦੀ ਪੂਰੀ ਸਾਫ ਹੈਗੀ, ਭਾਰ ਪਿੱਛੇ ਸਭ ਗਾਰੰਟੀ।
ਹਾਂਜੀ ਹਾਂ, ਥਣ ਲੇਵੇ ਦੀ ਪੂਰੀ, ਹਾਂਜੀ ਉਹ ਆਪਣੀ ਗਾਰੰਟੀ ਹੋਊਗੀ ਜੀ।
ਕਿੰਨੇ ਪੈਸੇ ਲੈ ਲਾਂਗੇ ਬਾਈ?
ਬਸ ਇੱਕੋ ਹੀ ਗੱਲ ਜੀ ਦਾ, ਹਾਂ ਨਾ, ਬਸ 62,000 ਦੀ ਹਾਂ ਨਾ ਹੀ ਹੈ ਜੀ।
ਇੱਕੋ ਜਿਸ ਨੂੰ ਹੀ ਦੱਸ ਦਿਓ, ਛੋੜ ਹੋਊਗੀ ਇਹ ਚ?
ਨਹੀਂ ਬਸ ਜੀ, ਉਹ ਮੈਂ ਆਪਦੀ ਮਰਜ਼ੀ ਦੀ ਕਰੂੰਗਾ ਜੀ।
ਜਮਾਂ ਜਾਇਜ਼ ਰੇਟ ਖਿੱਚ ਕੇ ਰੱਖਤਾ ਹਨਾ।
ਹਾਂ, ਜਮਾ ਖਿੱਚ ਕੇ ਜੀ ਬਸ।
ਤੇ ਹੁਣ 2 ਨੰਬਰ HF ਬਾਈ,
ਹਾਂਜੀ, ਕੱਢ ਦੇ ਬਾਰੇ।
ਇਹਨੂੰ ਵੀ ਲਿਆਓ। ਇਹਦੇ ਕੀ ਡਿਟੇਲ ਹੈਗੀ, ਕਿਹੜਾ ਸੂਆ
ਇਹ ਜੀ ਆਪਣੀ ਘਰ ਦੀ ਬੈੜ ਹੈ ਜੀ।
ਘਰ ਦੀ, ਕਿਹੜਾ ਸੂਆ ਸੂ ਰਹੀ ਹੈ?
ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ। ਤੇ ਕਿੰਨੇ ਕੁ ਦਿਨ ਲੈ ਜੂ ਬਾਈ?
ਇਹ ਵੀ ਹਫ਼ਤਾ ਹੀ ਕੱਢ ਜੂ ਜੀ।
ਕਿੰਨਾ ਕੁ ਫਿਰ ਦੁੱਧ ਕੱਢਿਆ ਵਾ ਪਹਿਲੇ ਸੂਏ?
ਇਹ ਆਪਾਂ ਜੀ 30 ਕਿਲੋ ਦੁੱਧ ਚੋਇਆ ਜੀ ਇਹਦਾ।
ਓਕੇ, ਥਣ ਚ ਕੀ ਫਾਲਟ ਹੈ ਇਹਦੇ?
ਇਹਦੇ ਥਣ ਜੀ ਮੂਹਰਲੇ ਥਣ 'ਚ ਕੱਟ ਲੱਗ ਗਿਆ ਸੀਗਾ।
ਕੱਟ ਲੱਗ ਗਿਆ ਸੀ, ਹੁਣ ਆਪਾਂ ਤਿਲ ਕਰਕੇ ਦੇਣੀ ਆ।
ਹਾਂਜੀ, ਹੁਣ ਜੀ ਇਹ ਡਾਕਟਰ ਤਾਂ ਕਹਿੰਦਾ ਸੀ ਵੀ ਥਣ ਵੀ ਜਿੱਦੇ ਸੂਪੀ ਵੀ ਉਹਦੇ ਮੈਂ ਸਲਾਈ ਮਾਰ ਦੂੰ, ਮੂਹਰੋਂ ਮੇਰੂ ਬੰਦ ਹੈ ਜੀ ਇਹਦਾ, ਪਰ ਆਪਾਂ ਅੱਜ ਤਿਲ ਕਰਕੇ ਦਿੰਦੇ ਆ ਜੀ ਇਹ।
ਅੱਛਾ, ਮੇਰੂ ਬੰਦ ਆ, ਤਿਲ ਕਰਕੇ। ਓਕੇ, ਤੇ ਐਤਕੀ ਫਿਰ ਦੁੱਧ ਕਿੰਨਾ ਕੱਢ ਦੂ ਤਿਲ ਦੇ ਹਿਸਾਬ ਨਾਲ?
ਹਾਂਜੀ, ਐਤਕੀ ਵੀ 25 ਕਿਲੋ ਤਾਂ ਜੀ ਇਹਨੂੰ ਦੇਣਾ ਹੀ ਚਾਹੀਦਾ।
ਓਕੇ, ਚੰਗੇ। ਤੇ ਸੂਆ ਬਾਈ ਕਿਹੜਾ?
ਸੂਆ ਤੀਜਾ ਸੂ ਜੀ ਇਹ।
ਤੀਜਾ। ਓਕੇ, ਰਿਨ ਮੋੜ ਲਿਆ ਵੀਰੇ।
ਹਾਂਜੀ,
ਰੀਨਲ ਤੀਜਾ ਸੂਆ, ਵਜਨ ਵਜੂਦ ਪੂਰਾ ਜੀ, ਫੇਸ ਕੁਆਲਿਟੀ ਚੰਗੀ, ਥਣਾਂ ਦੀ ਬਣਾਵਟ ਬਹੁਤ ਸੋਹਣੀ। ਦਿਨ ਹਜੇ ਬਾਕੀ ਆ, ਕਰਮਾਂ ਨੇ ਚੰਗਾ ਥਣ ਲੇਵਾ ਤਿਆਰ ਕਰਕੇ ਫਿਰ ਸੂਣਾ।
ਤੁਸੀਂ ਅੰਦਰ ਬੈਠੋ, ਬਾਹਲੇ ਬੰਦੇ ਵਿੱਚ ਆਉਂਦੇ।
ਆਹ ਦੇਖੋ ਜੀ, ਚੰਗੇ ਥਣ ਹਵਾਨੇ ਦੀ।
ਹਾਂ, ਫਿਰ ਉਹ
ਤੇ ਕਿੰਨੇ ਕੁ ਦਿਨ ਬਾਕੀ ਆ ਬਾਈ ਇਹਦੇ?
ਇਹ ਜੀ ਇੱਕ ਹਫ਼ਤਾ ਲੈ ਜੂ ਜੀ ਇਹ।
ਹਫਤਾ। ਤੇ ਦੁੱਧ ਫਿਰ ਕੀ 25 ਕਿਲੋ ਕੱਢ ਦੂ, ਸੂਆ ਤੀਜਾ।
ਹਾਂਜੀ, ਤੀਜਾ ਸੂਆ ਸੂੰਦੀ ਹੈ ਜੀ।
ਓਕੇ, ਤੇ ਇਹਦੇ ਬਾਈ ਕਿੰਨੇ ਪੈਸੇ?
ਇਹ ਵੀ 62,000 ਦੂ ਦੇ ਦਿਆਂਗੇ ਜੀ।
ਜਾਇਜ਼ ਰੇਟ ਆ, ਬਾਕੀ ਦਾ ਚੰਗੀ ਕੁਆਲਿਟੀ ਵਾਲੀ ਵੈੜ ਆ ਗਈ ਹਨਾ।
ਹਾਂਜੀ ਹਾਂ, ਹਾਂਜੀ ਹਾਂ।
ਤੇ ਹੁਣ ਵੀਰੇ ਆਪਾਂ
ਇਹ ਜੀ 40 120 ਤੋਂ ਡੈਨਮਾਰਕ ਤੋਂ ਜੀ ਇਹ ਤਾਂ।
ਗੱਭਣ ਆ ਗਈ ਗਾ।
ਹਾਂ, ਗੱਭਣ ਜੀ।
ਓਕੇ ਜੀ, ਕੋਈ ਗੱਲ ਨਹੀਂ, ਉਹ ਤਾਂ ਚੰਗਾ ਬੱਚਾ ਜੇ ਪਾਤਾ ਹਨਾ, ਚੰਗਾ ਪਾਓ।
ਹਾਂਜੀ ਹਾਂਜੀ ਹਾਂ,
ਓਕੇ, ਤੇ ਹੁਣ ਜਿਹੜੀ ਆਪਾਂ ਵੀਰੇ ਮੀਣੀ ਝੋਟੀ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਆਪਾਂ ਖਰੀਦੀ ਹੈ ਜੀ। ਇਹ ਦੂਜਾ ਸੂਆ ਸੂੰਦੀ ਹੈ ਜੀ ਹਟਵਾਰ।
ਦੂਜਾ ਸੂਆ ਸੂ ਰਹੀ ਆ। ਤੇ ਬਾਈ ਜੀ ਕਿੰਨੇ ਕੁ ਦਿਨ ਬਾਕੀ ਆ?
ਹਾਂਜੀ, ਇਹ ਜੀ ਹਫਤਾ ਇਹ ਕੱਢ ਗੂ ਜੀ।
ਸਿੰਗ ਹਿਲਦੇ ਆ ਕਿ ਨਹੀਂ?
ਸਿੰਗ ਹਾਂ ਹਿਲਦੇ ਆ ਜੀ ਮਾੜੇ ਮਾੜੇ।
ਓਕੇ, ਚੰਗੀ ਪਿਓਰ ਆ ਗਈ ਜੀ ਮੀਣੀ, ਥਣ ਲੇਵੇ ਦੀ ਪੂਰੀ ਸਾਫ ਆ।
ਹਾਂਜੀ, ਦੂਜਾ ਸੂਆ ਸੂੰਦੀ ਹੈ। ਹਾਂਜੀ,
ਤੇ ਕਿੰਨਾ ਕੁ ਫਿਰ ਬਾਈ ਦੁੱਧ ਦੇ ਦੂ ਐਤਕੀ?
ਪਹਿਲੇ ਸੂਏ 10 ਕਿਲੋ ਕਿਹਾ ਜੀ ਉਹਨਾਂ ਨੇ ਚੋਇਆ ਜੀ।
ਓਕੇ, 10 ਕਿਲੋ ਦੁੱਧ ਪਹਿਲੇ ਸੂਆ ਨੇ ਕੱਢਿਆ ਵਾ, ਤੇ ਐਤਕੀ ਦੇ ਦੂ 12 ਕਿਲੋ ਫਿਰ?
ਹਾਂਜੀ ਹਾਂ, 12 ਨਾਲ ਦੀ 11 ਤਾਂ ਪਿਆ ਹੀ ਪਿਆ ਜੀ, ਵੱਟ ਦੀ ਪਿਆ ਜੀ।
ਓਕੇ, ਜਮਾ ਜਾਇਜ਼ ਗੱਲ ਆ ਬਾਈਆਂ ਦੀ, ਉਵੇਂ ਨਹੀਂ ਗੱਲ ਹੈਗੀ।
ਹਾਂਜੀ ਹਾਂ, ਰਿੰਗ ਬੰਦ ਕਰ ਜੀ।
ਆ ਦੇਖੋ ਜੀ, 11-12 ਕਿਲੋ ਦੁੱਧ ਦੇ ਦੇਣਾ ਇਹਨੇ, ਕੋਈ ਇਹੋ ਜਿਹੀ ਗੱਲ ਨਹੀਂ।
ਹਾਂਜੀ,
ਚੰਗੇ ਥਣ ਹਵਾਨੇ ਦੀ ਤੇ ਰੇਟ ਜਮਾ ਜਾਇਜ਼, ਕੋਈ ਲੱਖ ਨਹੀਂ, ਕੋਈ ਇੱਕ ਵੀ ਨਹੀਂ। ਕਿੰਨੇ ਪੈਸੇ ਆ ਬਾਈ?
95,000 ਜੀ।
95,000 ਜਮਾ ਜਾਇਜ਼ ਰੇਟ ਆ।
ਹਾਂਜੀ ਹਾਂਜੀ
ਤੇ ਝੋਟੀ ਨਵਾਂ ਹਣ ਰੇ ਨਾਲ ਦੂਜਾ ਸੂਆ, ਥਣ ਲੇਵੇ ਦੀ ਪੂਰੀ ਸਾਫ।
ਹਾਂਜੀ, ਦੰਦਾਂ ਦੀ ਹਲੇ ਜੀ 8 ਦੰਦ ਪੂਰੇ ਹੋਏ ਨਹੀਂ ਦੇ ਜੀ।
ਓਕੇ ਜੀ, 6 ਦੰਦ ਦੀ ਆ।
ਹਾਂਜੀ
ਤੇ ਲੇਵੇ ਲੂਵੇ ਦੀ ਬੜੀ ਪਲਾਈ ਪਈ ਆ ਹੈ ਤਾਂ ਹਨਾ, ਚੰਗੀ ਨੇ ਤਿਆਰ ਹੋ ਕੇ ਫੇਰ ਕਰਮਾ ਇਹਨੇ ਸੂਣਾ।
ਹਾਂਜੀ ਹਾਂ, ਹਾਂਜੀ
ਆਹ ਦੇਖੋ ਜੀ, 95,000 ਚ ਮਾਨਤਾਨ ਹੋ ਜੂ ਹੈ।
ਹਾਂਜੀ, 95,000 ਚ।
ਤਿੰਨ ਵੈੜਾਂ ਸੀ, ਤਿੰਨੇ ਤੁਹਾਨੂੰ ਦਿਖਾ ਦੂੰਗਾ। ਨੰਬਰ ਫੇਰ ਬੋਲ ਦਿਓ ਬਈ। ਤਿੰਨ, ਦੋ ਵੈੜਾਂ ਤੇ ਇੱਕ ਮੀਣੀ ਕੱਟੀ।
9448 ਜੀ। ਹਾਂਜੀ, 9448 ਜੀ, 71173 ਜੀ।
ਨੰਬਰ ਬੋਲਿਓ। ਪਿੰਡ
ਸੰਤਪੁਰਾ ਮੌੜ ਜੀ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ।
ਹਾਂਜੀ।
ਆਹ ਦੇਖੋ ਜੀ, ਚੰਗੀਆਂ ਤਿੰਨੇ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।